ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਗੋਭੀ ਚਿੱਲੀ। ਬਿਲਕੁਲ ਹੋਟਲ ਰੈਸਟੋਰੈਂਟ ਸਟਾਈਲ ਦੀ ਤਰ੍ਹਾਂ ਜੀ ਆਪਾਂ ਗੋਭੀ ਚਿੱਲੀ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਘੱਟ ਸਮੇਂ ਵਿੱਚ ਇਹ ਬਣ ਕੇ ਰੈਡੀ ਹੋ ਜਾਂਦੀ ਆ, ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਦੇਣਾ। ਗੋਭੀ ਚਿੱਲੀ ਬਣਾਉਣ ਲਈ ਜੀ ਆਪਾਂ ਹਾਫ ਕੇਜੀ ਗੋਭੀ ਲਈ ਆ। ਹੁਣ ਆਪਾਂ ਇਸ ਨੂੰ ਕਟਿੰਗ ਕਰ ਲਵਾਂਗੇ। ਇਸ ਦੇ ਜੀ ਆਪਾਂ ਛੋਟੇ ਛੋਟੇ ਪੀਸ ਕੱਟ ਲਵਾਂਗੇ। ਇਸ ਤਰੀਕੇ ਨਾਲ ਜੀ ਆਪਾਂ ਫੁੱਲ ਨੂੰ ਵਿੱਚ ਤੋਂ ਕਟਿੰਗ ਕਰਕੇ ਇਸਦੇ ਛੋਟੇ ਛੋਟੇ ਪੀਸ ਕਰ ਲਵਾਂਗੇ। ਇਸੇ ਤਰੀਕੇ ਨਾਲ ਜੀ ਆਪਾਂ ਸਾਰੀ ਗੋਭੀ ਨੂੰ ਕਟਿੰਗ ਕਰ ਲਵਾਂਗੇ। ਹੁਣ ਆਪਾਂ ਜੀ ਸ਼ਿਮਲਾ ਮਿਰਚ ਨੂੰ ਕੱਟਾਂਗੇ। ਇਸੇ ਤਰੀਕੇ ਨਾਲ ਜੀ ਆਪਾਂ ਰੈੱਡ ਕਲਰ ਦੀ ਸ਼ਿਮਲਾ ਮਿਰਚ ਕੱਟ ਲਵਾਂਗੇ। ਹੁਣ ਆਪਾਂ ਪਿਆਜ਼ ਨੂੰ ਕਟਿੰਗ ਕਰਾਂਗੇ। ਹੁਣ ਆਪਾਂ ਦੋ ਹਰੀਆਂ ਮਿਰਚਾਂ ਕਟਿੰਗ ਕਰਾਂਗੇ ਬਰੀਕ ਬਰੀਕ। ਹੁਣ ਆਪਾਂ ਜਿੰਜਰ ਕਟਿੰਗ ਕਰ ਲਵਾਂਗੇ। ਥੋੜਾ ਜਿਹਾ ਜੀ ਆਪਾਂ ਲੰਬਾ ਕਟਿੰਗ ਕਰਾਂਗੇ ਗੋਭੀ ਚਿੱਲੀ ਨੂੰ ਸਜਾਉਣ ਲਈ, ਇਸ ਤਰੀਕੇ ਦਾ। ਹੁਣ ਆਪਾਂ ਜੀ ਲਸਣ ਲਿਆਗਾ, ਇਸ ਨੂੰ ਵੀ ਆਪਾਂ ਬਰੀਕ ਕਟਿੰਗ ਕਰ ਲਵਾਂਗੇ। ਦੇਖੋ, ਇਸ ਤਰੀਕੇ ਨਾਲ ਬਰੀਕ ਕੱਟ ਲੈਣਾ ਜੀ ਆਪਾਂ ਲਸਣ ਵੀ। ਸਾਰੇ ਸਬਜ਼ੀਆਂ ਕੱਟ ਕੇ ਆਪਾਂ ਰੈਡੀ ਕਰ ਲਿਆ ਜੀ, ਰੈੱਡ ਸ਼ਿਮਲਾ ਮਿਰਚ, ਹਰੀ ਸ਼ਿਮਲਾ ਮਿਰਚ ਤੇ ਪਿਆਜ਼। ਇਸੇ ਤਰੀਕੇ ਨਾਲ ਜੀ ਆਪਾਂ ਨੇ ਅਦਰਕ ਕੱਟ ਲਿਆ, ਹਰੀਆਂ ਮਿਰਚਾਂ, ਲਸਣ ਤੇ ਸਲਾਈਸ ਅਦਰਕ, ਜੋ ਆਪਾਂ ਗੋਭੀ ਚਿੱਲੀ ਨੂੰ ਸਜਾਵਾਂਗੇ। ਹੁਣ ਆਪਾਂ ਦੇਖੋ ਜੀ ਗੋਭੀ ਸਾਰੀ ਕਟਿੰਗ ਕਰ ਲਈ ਹੈ। ਇਸ ਤਰੀਕੇ ਨਾਲ ਜੀ ਛੋਟੇ ਛੋਟੇ ਪੀਸ ਕਰੇ ਨੇ ਆਪਣੇ ਗੋਭੀ ਦੇ। ਹੁਣ ਆਪਾਂ ਇਸ ਨੂੰ ਬੋਇਲ ਕਰਾਂਗੇ। ਦੇਖੋ ਜੀ, ਆਪਾਂ ਇੱਕ ਪੈਨ ਵਿੱਚ ਪਾਣੀ ਨੂੰ ਬੋਇਲ ਕੀਤਾਗਾ। ਜਦੋਂ ਇਹ ਗਰਮ ਹੋ ਗਿਆ ਜੀ, ਫਿਰ ਆਪਾਂ ਇਸ ਵਿੱਚ ਗੋਭੀ ਨੂੰ ਪਾ ਦੇਵਾਂਗੇ। ਹੁਣ ਆਪਾਂ ਇਸ ਵਿੱਚ ਅੱਧਾ ਚਮਚ ਨਮਕ ਦਾ ਪਾਵਾਂਗੇ।
2-3 ਮਿੰਟ ਲਈ ਜੀ ਆਪਾਂ ਗੋਭੀ ਨੂੰ ਬੋਇਲ ਕਰਾਂਗੇ, ਇਸ ਤੋਂ ਜ਼ਿਆਦਾ ਨਹੀਂ ਕਰਨਾ, ਫਿਰ ਇਹ ਪੂਰੀ ਤਰ੍ਹਾਂ ਗਲ ਜਾਵੇਗੀ। ਹੁਣ ਆਪਾਂ ਜੀ ਗੈਸ ਬੰਦ ਕਰ ਦਾਂਗੇ। ਹੁਣ ਆਪਾਂ ਗੋਭੀ ਦਾ ਜੀ ਸਾਰਾ ਪਾਣੀ ਨਿਕਾਲ ਦਾਂਗੇ। ਹੁਣ ਆਪਾਂ ਇੱਕ ਬਾਉਲ ਲਿਆ ਹੈਗਾ, ਇਸ ਵਿੱਚ 2 ਚਮਚ ਆਪਾਂ ਮੈਦਾ ਪਾਵਾਂਗੇ, 2 ਚਮਚ ਜੀ ਆਪਾਂ ਕਾਰਨਫਲੋਰ ਦੇ ਪਾਵਾਂਗੇ। ਹੁਣ ਆਪਾਂ ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ, ਅੱਧਾ ਚਮਚਾ ਆਪਾਂ ਜੀਰੇ ਦਾ ਪਾਵਾਂਗੇ, ਨਮਕ ਆਪਾਂ ਟੇਸਟ ਅਨੁਸਾਰ ਪਾਵਾਂਗੇ, ਥੋੜੀ ਜਿਹੀ ਆਪਾਂ ਰੈੱਡ ਚਿੱਲੀ ਪਾਊਡਰ ਪਾਵਾਂਗੇ। ਹੁਣ ਆਪਾਂ ਜੀ ਮੈਗੀ ਮਸਾਲਾ ਪਾਵਾਂਗੇ ਹਾਫ ਪੈਕੇਟ। ਹੁਣ ਆਪਾਂ ਇਸ ਵਿੱਚ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਵਾਂਗੇ ਜੀ। ਹੁਣ ਆਪਾਂ ਜੀ ਇਸ ਵਿੱਚ ਪਾਣੀ ਪਾ ਕੇ ਇਸ ਦਾ ਇੱਕ ਗਾੜਾ ਜਿਹਾ ਘੋਲ ਬਣਾ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ ਇਸ ਨੂੰ। ਹੁਣ ਆਪਾਂ ਇਸ ਵਿੱਚ ਬੋਇਲ ਕੀਤੀ ਹੋਈ ਗੋਭੀ ਪਾਵਾਂਗੇ। ਹੁਣ ਆਪਾਂ ਜੀ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਬੈਟਰ ਫਲਾਵਰ ਉੱਪਰ ਚੰਗੀ ਤਰ੍ਹਾਂ ਲੱਗ ਜਾਵੇ। ਜੇ ਆਪਾਂ ਨੂੰ ਜੀ ਮੈਦਾ ਜਾਂ ਕਾਰਨਫਲੋਰ ਘੱਟ ਲੱਗੇ ਤਾਂ ਆਪਾਂ ਹੋਰ ਵੀ ਪਾ ਸਕਦੇ ਹਾਂ। ਦੇਖੋ, ਇਸ ਤਰੀਕੇ ਨਾਲ ਕਵਰ ਹੋ ਜਾਣਾ ਚਾਹੀਦਾ ਉੱਪਰੋਂ ਚੰਗੀ ਤਰ੍ਹਾਂ। ਹੁਣ ਆਪਾਂ ਇਸ ਨੂੰ ਫਰਾਈ ਕਰਾਂਗੇ। ਹੁਣ ਆਪਾਂ ਇੱਕ ਪੈਨ ਵਿੱਚ ਜੀ ਸਰੋਂ ਦਾ ਤੇਲ ਪਾਇਆ ਹੈਗਾ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਵੇ, ਫਿਰ ਆਪਾਂ ਇਸ ਵਿੱਚ ਗੋਭੀ ਨੂੰ ਫਰਾਈ ਕਰ ਸਕਦੇ ਹਾਂ। ਗੈਸ ਆਪਾਂ ਮੀਡੀਅਮ ਟੂ ਹਾਈ ਰੱਖਾਂਗੇ। ਦੇਖੋ, ਹੁਣ ਆਪਾਂ ਜੀ ਗੋਭੀ ਨੂੰ ਫਰਾਈ ਕਰਾਂਗੇ। 5 ਤੋਂ 6 ਮਿੰਟਾਂ ਲਈ ਜੀ ਆਪਾਂ ਗੋਭੀ ਨੂੰ ਫਰਾਈ ਕਰਾਂਗੇ। ਗੈਸ ਆਪਾਂ ਜੀ ਮੀਡੀਅਮ ਟੂ ਹਾਈ ਰੱਖਾਂਗੇ।
ਗੋਭੀ ਨੂੰ ਜੀ ਆਪਾਂ ਗੋਲਡਨ ਬਰਾਊਨ ਕਲਰ ਹੋਣ ਤੱਕ ਹੀ ਫਰਾਈ ਕਰਾਂਗੇ। ਦੇਖੋ ਜੀ, ਕਲਰ ਕਿੰਨਾ ਵਧੀਆ ਹੋ ਚੁੱਕਿਆ ਹੈ, ਗੋਲਡਨ ਬਰਾਊਨ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਨੂੰ ਨਿਕਾਲ ਲਾਂਗੇ। ਇਸੇ ਤਰੀਕੇ ਨਾਲ ਜੀ ਆਪਾਂ ਸਾਰੀ ਗੋਭੀ ਨੂੰ ਫਰਾਈ ਕਰਾਂਗੇ। ਹੁਣ ਆਪਾਂ ਜੀ ਕੜਾਹੀ ਵਿੱਚ ਸਰੋਂ ਦਾ ਤੇਲ ਪਾਇਆ ਹੈਗਾ। ਜਦੋਂ ਇਹ ਗਰਮ ਹੋ ਜਾਏ, ਫਿਰ ਆਪਾਂ ਇਸ ਵਿੱਚ ਅਦਰਕ ਪਾਵਾਂਗੇ ਕੱਟਿਆ ਹੋਇਆ, ਥੋੜਾ ਜਿਹਾ ਆਪਾਂ ਜੀਰਾ ਪਾਵਾਂਗੇ। ਹੁਣ ਆਪਾਂ ਜੀ ਹਰੀਆਂ ਮਿਰਚਾਂ ਪਾਵਾਂਗੇ, ਕੱਟਿਆ ਹੋਇਆ ਪਿਆਜ਼ ਪਾਵਾਂਗੇ। ਹੁਣ ਆਪਾਂ ਇਸ ਵਿੱਚ ਹਰੀ ਸ਼ਿਮਲਾ ਮਿਰਚ ਪਾਵਾਂਗੇ। ਹੁਣ ਆਪਾਂ ਰੈੱਡ ਸ਼ਿਮਲਾ ਮਿਰਚ ਪਾਵਾਂਗੇ। ਇਸ ਨੂੰ 1 ਤੋਂ 2 ਮਿੰਟਾਂ ਲਈ ਜੀ ਆਪਾਂ ਹਾਈ ਗੈਸ ਤੇ ਪਕਾਵਾਂਗੇ, ਕਿਉਂਕਿ ਆਪਾਂ ਇਸ ਦਾ ਹਲਕਾ ਜਿਹਾ ਕੱਚਾਪਨ ਹੀ ਦੂਰ ਕਰਨਾਗਾ। ਹੁਣ ਆਪਾਂ ਇਸ ਵਿੱਚ ਨਮਕ ਪਾਵਾਂਗੇ ਜੀ। ਇਸ ਵਿੱਚ ਰੈੱਡ ਚਿੱਲੀ ਪਾਵਾਂਗੇ ਥੋੜੀ ਜੀ, ਕਿਉਂਕਿ ਆਪਾਂ ਹਰੀ ਮਿਰਚ ਪਾਈ ਨੇ। ਹੁਣ ਆਪਾਂ ਹਾਫ ਪੈਕਟ ਜੋ ਰਹਿ ਗਿਆ ਸੀ ਮੈਗੀ ਮਸਾਲੇ ਦਾ, ਹੁਣ ਆਪਾਂ ਇਸ ਵਿੱਚ ਐਡ ਕਰਾਂਗੇ। ਹੁਣ ਆਪਾਂ ਇਸ ਨੂੰ ਸਟਰ ਕਰਾਂਗੇ। ਹੁਣ ਆਪਾਂ 2 ਚਮਚ ਸੋਇਆ ਸੌਸ ਦੇ ਪਾਵਾਂਗੇ, 2 ਚਮਚ ਜੀ ਆਪਾਂ ਰੈੱਡ ਚਿੱਲੀ ਸੌਸ ਪਾਵਾਂਗੇ। ਹੁਣ ਇਸ ਨੂੰ ਮਿਕਸ ਕਰਾਂਗੇ।
ਹੁਣ ਆਪਾਂ ਇਸ ਵਿੱਚ ਜੀ ਕੌਰਨਫਲੋਰ ਪਾਵਾਂਗੇ। ਹੁਣ ਆਪਾਂ ਫਰਾਈ ਕੀਤੀ ਹੋਈ ਜੀ ਗੋਭੀ ਨੂੰ ਐਡ ਕਰਾਂਗੇ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਆਪਾਂ ਇਸ ਵਿੱਚ ਟੋਮੈਟੋ ਕੈਚਅਪ ਪਾਵਾਂਗੇ। ਹੁਣ ਇਸ ਨੂੰ ਮਿਕਸ ਕਰਾਂਗੇ। ਹੁਣ ਆਪਾਂ ਜੀ ਗੈਸ ਬੰਦ ਕਰ ਦਾਂਗੇ। ਗੋਭੀ ਚਿੱਲੀ ਬਣ ਕੇ ਆਪਣੀ ਰੈਡੀ ਹੈ ਜੀ। ਹੁਣ ਆਪਾਂ ਇਸ ਉੱਪਰ ਥੋੜਾ ਜਿਹਾ ਹਰਾ ਧਨੀਆ ਪਾਵਾਂਗੇ। ਬਰੀਕ ਕੱਟਿਆ ਹੋਇਆ ਜੀ ਆਪਾਂ ਅਦਰਕ ਪਾਵਾਂਗੇ। ਇਸ ਨਾਲ ਆਪਾਂ ਇਸ ਨੂੰ ਚੰਗੀ ਤਰ੍ਹਾਂ ਸਜਾ ਦਾਂਗੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ।